ਹੋਇਆ ਵਾ, ਬਾਕੀ ਤੇ ਗਾਣਾ ਸੁਣਿਆ ਹੋਇਆ ਵਾ।
ਗਾਣਾ ਤਾਂ ਨਹੀਂ ਬਣਾਇਆ।
ਆਟਾ ਗੁੰਨਦੇ ਨੂੰ ਯਾਦ ਬੜੀ ਆਉਂਦੀ ਕਿ ਨਹੀਂ ਮਾਂ ਤੇਰੀ ਆਟੇ ਦੀ ਚਿੜੀ।
ਨਹੀਂ, ਮੈਨੂੰ ਨਹੀਂ ਪਸੰਦ ਸਾਰੇ ਗਾਣੇ।
ਤੇ ਬਾਕੀ ਅਸੀਂ ਮਤਲਬ ਕਿ ਤੇ ਅਸੀਂ ਇੱਕ ਮਾਸੀ ਤੋਂ ਮਤਲਬ ਕਿ ਅਸੀਂ ਸ਼ਾਮ ਦੁਪਹਿਰੇ ਗਏ ਸੀਗੇ ਤੇ ਉੱਥੇ ਮਤਲਬ ਕਿ ਇੱਕ ਖਾਧਾ ਸਿਸਟਮ ਜਿਹਾ, ਹੁਣ ਅਸੀਂ ਵੀ ਟਰਾਈ ਕਰਨ ਲੱਗੇ ਆ।
ਮੈਨੂੰ ਉਹ ਗਾਣਾ ਪਸੰਦ ਆ। ਰੋਟੀ ਪੱਕੀ ਨਹੀਂ ਮਿਲੀ।
ਦੇਖੋ ਪ੍ਰੋਸੈਸ
ਪ੍ਰੋਸੈਸ ਭਾਈ ਵੇਖੀ ਆਓ।
ਟਰਾਈ ਟਰਾਈ ਤਾਂ ਕਰਕੇ ਦੇਖਦੇ ਹਾਂ। ਕੋਸ਼ਿਸ਼ ਕਰਨੇ ਕਰ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ
ਕੋਸ਼ਿਸ਼ ਕਰਨੇ ਵਾਲਾ ਹਾਰ ਨਹੀਂ ਹੋਤੀ। ਸ਼ੁਰੂ ਵਾਲੀ ਗੱਲ ਕਹੀ ਨਹੀਂ ਮੇਨ।
ਕਿਹੜੀ?
ਲਹਿਰੋਂ ਸੇ ਡਰ ਕੇ ਨੌਕਾ ਪਾਰ ਨਹੀਂ ਹੋਤੀ।
ਉੱਚੀ
ਹੈਂ?
ਉੱਚੀ ਬੋਲਦੇ ਆ, ਮੈਂ ਚਲਾ ਗਿਆ ਵਾਂ।
ਉੱਚੀ ਬੋਲੋ।
ਜੈ ਮਾਤਾ ਦੀ।
ਤੇ ਤੈਨੂੰ ਪਤਾ ਆਪਾਂ ਜੈ ਕੇ ਵੀ ਕਰਾਈ ਦੀ ਆ।
ਹੁਣ ਮੈਂ ਅੰਕੁਸ਼ ਦੀ ਵੀਡੀਓ ਦੇਖਦਾ ਸੀਗਾ, ਉਹ ਬਟਾ ਕੀ ਡੱਬੇ ਵੰਡਣ ਗਿਆ ਸੀਗਾ ਤੇ ਮੈਂ ਕਿਹਾ ਮੈਂ ਵੀ ਸੰਜੂ ਤੇਰੇ ਵਿਆਹ ਤੇ ਡੱਬੇ ਵੰਡਣੇ ਆ। ਕਹਿੰਦਾ ਕਿਹੜੇ? ਮੈਂ ਕਿਹਾ ਰੋਟੀ ਵਾਲੇ। ਕਹਿੰਦਾ ਕਿਉਂ? ਮੈਂ ਕਿਹਾ ਇਹਨੇ ਕਿਹੜਾ ਘਰੋਂ ਲੈ ਕੇ ਆਇਆ ਆਪਦੀ ਆਪਦੀ। ਹਾਂਜੀ ਮਿੱਤਰੋ, ਸਵਾਗਤ ਹੈ ਆਪਣੇ ਨਵੇਂ ਵਲੋਗ ਵਿੱਚ। ਉਮੀਦ ਕਰਦਾ ਸਭ ਵਧੀਆ ਹੋਣਗੇ। ਤੁਹਾਡਾ ਭਰਾ ਆਪਣੀ ਓਕੇ ਰਿਪੋਰਟ ਆ। ਤੇ ਅੱਜ ਦਾ ਮਤਲਬ ਵਲੋਗ ਉੱਦਾਂ ਹੀ ਆ, ਮਤਲਬ ਕਿ ਔਨ the spot vlog ਬਣਾਉਣ ਲੱਗੇ ਆ। ਤੇ ਮਤਲਬ ਕਿ ਮੰਮੀ ਛੱਡ ਗਿਆ ਮਾਮਿਆਂ ਦੇ, ਹੁਣ ਰੋਟੀ ਰੂਟੀ ਦੇਖਣੀ ਪੈਣੀ ਆਪ ਹੀ। ਤੇ ਤੇ ਬਾਕੀ ਭਰਾ ਆਪਣਾ ਹੁਣ ਲੱਗਾ ਹੋਇਆ ਉੱਧਰ,
ਕਿੱਥੇ ਆ?
ਮਾਮਾ ਛੱਡ ਗਿਆ ਹੁਣ ਨੂੰ ਤੇ ਭਰਾ ਆਪਣਾ ਲੱਗਾ ਹੋਇਆ ਵਾ, ਬਾਕੀ ਤੇ ਗਾਣਾ ਸੁਣਿਆ ਹੋਇਆ ਵਾ।
ਗਾਣਾ ਤਾਂ ਨਹੀਂ ਬਣਾਇਆ।
ਆਟਾ ਗੁੰਨਦੇ ਨੂੰ ਯਾਦ ਬੜੀ ਆਉਂਦੀ ਕਿ ਨਹੀਂ ਮਾਂ ਤੇਰੀ ਆਟੇ ਦੀ ਚਿੜੀ।
ਨਹੀਂ, ਮੈਨੂੰ ਨਹੀਂ ਪਸੰਦ ਸਾਰੇ ਗਾਣੇ।
ਤੇ ਬਾਕੀ ਅਸੀਂ ਮਤਲਬ ਕਿ ਤੇ ਅਸੀਂ ਇੱਕ ਮਾਸੀ ਤੋਂ ਮਤਲਬ ਕਿ ਅਸੀਂ ਸ਼ਾਮ ਦੁਪਹਿਰੇ ਗਏ ਸੀਗੇ ਤੇ ਉੱਥੇ ਮਤਲਬ ਕਿ ਇੱਕ ਖਾਧਾ ਸਿਸਟਮ ਜਿਹਾ, ਹੁਣ ਅਸੀਂ ਵੀ ਟਰਾਈ ਕਰਨ ਲੱਗੇ ਆ।
ਮੈਨੂੰ ਉਹ ਗਾਣਾ ਪਸੰਦ ਆ। ਰੋਟੀ ਪੱਕੀ ਨਹੀਂ ਮਿਲੀ।
ਦੇਖੋ
ਸਿਸਟਮ ਕੀ ਭਰਾਵਾ, ਉਹਨੇ ਚਟਨੀ ਕੁੱਟੀ ਸੀਗੀ, ਤੁਹਾਡੇ ਕੁੰਡੀ ਹੈ ਨਹੀਂ ਗੀ, ਹੁਣ ਅਸੀਂ ਗ੍ਰਾਈਂਡ ਕਰਨ ਲੱਗੇ ਮਿਰਚਾਂ ਬਸ ਇਹ ਗੱਲ।
ਇਹ ਵੀ ਮਤਲਬ ਕਿ ਹੁਣ ਅਸੀਂ ਕਰਕੇ ਦੇਖਣਾ ਇਹ ਕਿੱਦਾਂ ਮਤਲਬ ਕਿ ਹੋਊਗਾ ਉੱਦਾਂ ਕਿ ਨਹੀਂ।
ਟੈਕਨੀਕ ਟੈਕਨੋਲੋਜੀ ਆ।
ਹਾਂ, ਤੇ ਬਾਕੀ ਭਰਾ ਉੱਧਰ ਉਹ ਕ- ਆਟਾ ਗੁੰਨਣ ਦਿਆ ਤੇ ਮੈਂ ਇੱਧਰ ਆ ਕਰੂੰਗਾ ਤੇ ਉਸ ਤੋਂ ਬਾਅਦ ਸੰਜੂ ਭਰਾ ਪਰੌਂਠੇ ਲਾਊਗਾ ਤੇ ਇੱਦਾਂ ਆਪਾਂ ਰੋਟੀ ਪਾਣੀ ਖਾਣਾ।
ਹਾਂ, ਚੱਕ ਹੀ ਆ ਗਿਆ, ਫੇਰ ਥੱਲੇ ਆ ਗਿਆ। ਇਹਨੂੰ ਟਾਈਟ ਕਰ ਦੇ ਪੂਰਾ।
ਹੁਣ ਇਹਨੂੰ ਸੰਗਲ ਪਾ ਲਾ ਉੱਤੇ,
ਪੂਰਾ, ਹਾਂ, ਹੋਰ ਹੋਰ ਚੱਕ ਦੇ, ਚੱਕ ਦੇ।
ਲਾ ਹੀ ਦੇਣਾ ਸੀ ਇਹਨੂੰ।
ਭਾਈ ਲਾਉਣ ਵਾਲੀ ਗੱਲ ਨਾ ਕਰਦੀ ਕਿਤੇ। ਅੱਜ ਕਹਿਤਾ,
ਚੱਲ ਫਿਰ ਹੁਣ ਮੈਂ ਕਰਦਾ ਇਹਨੂੰ ਤੇ ਕੈਮਰਾ ਟਿਕਾਣਾ ਬਣਾ ਕੇ ਦੇ ਆਪਾਂ ਨੂੰ,
ਅੱਜ ਕਹਿਤਾ ਲਾਉਣ ਵਾਲੀ ਗੱਲ।
ਕੈਮਰਾ ਟਿਕਾ ਕੇ ਦੇ। ਆਉਂਦੇ ਹੋਣਗੇ ਆਪਾਂ ਆਉਂਦੇ ਹੋਣੇ ਆ ਕਿ ਵਾਈਡ ਐਂਗਲ ਕੀਤਾ ਵਾ।
ਹੂੰ
ਤੇ ਬਾਕੀ ਪ੍ਰੋਸੈਸ
ਪ੍ਰੋਸੈਸ ਭਾਈ ਵੇਖੀ ਆਓ।
ਟਰਾਈ ਟਰਾਈ ਤਾਂ ਕਰਕੇ ਦੇਖਦੇ ਹਾਂ। ਕੋਸ਼ਿਸ਼ ਕਰਨੇ ਕਰ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ
ਕੋਸ਼ਿਸ਼ ਕਰਨੇ ਵਾਲਾ ਹਾਰ ਨਹੀਂ ਹੋਤੀ। ਸ਼ੁਰੂ ਵਾਲੀ ਗੱਲ ਕਹੀ ਨਹੀਂ ਮੇਨ।
ਕਿਹੜੀ
ਲਹਿਰੋਂ ਸੇ ਡਰ ਕੇ ਨੌਕਾ ਪਾਰ ਨਹੀਂ ਹੋਤੀ।
ਉੱਚੀ
ਹੈਂ?
ਉੱਚੀ ਬੋਲਦੇ ਆ, ਮੈਂ ਕਿਹੜਾ ਗਿਆ ਵਾਂ
ਉੱਚੀ ਬੋਲੋ।
ਜੈ ਮਾਤਾ ਦੀ।
ਤੇ ਤੈਨੂੰ ਪਤਾ ਆਪਾਂ ਜੈ ਕੇ ਦੀ ਕਰਾਈ ਦੀ ਆ, ਆਪਾਂ ਕਿਸੇ ਦੀ ਕਰਾ ਨਹੀਂ ਸਕਦੇ। ਜੈ ਜੈਕਾਰ ਕਰਾਉਣ ਵਾਲਾ ਆਪ ਹੀ ਤਾਂ।
ਮੈਨੂੰ ਮਿਰਚ ਥੋੜਾ ਲੱਗ ਗਿਆ, ਹੋਰ ਦੇਖਾਂ ਫਿਰ।
ਤੈਨੂੰ ਮੈਂ ਪਹਿਲਾਂ ਹੀ ਕਿਹਾ ਤਾਂ
ਹੈਂ, ਕਬ ਬੋਲਾ ਤੂੰ
ਹਾਂ, ਮੈਂ ਕਿਹਾ ਸੀ ਪਰਾਂ ਕਰ ਦੇ ਮਿਰਚ।
ਐਸਾ? ਕਬ ਬੋਲਾ ਤੂੰ?
ਕਲਾਕਾਰੀਆਂ ਭਾਵੇਂ ਤੋਂ ਨਹੀਂ ਕੀਤੀਆਂ ਨਾ, ਭਾਵੇਂ ਮੈਂ ਕਦੇ ਸਿੱਖਿਆ ਨਹੀਂ ਗਾ, ਪਰ ਇਹ ਗੱਲਾਂ ਵੀਰੇ ਮੈਂ ਆਪ ਹੀ ਸਾਰਾ ਕੁਛ ਟਰਾਈ ਕਰਕੇ ਸਿੱਖਦਾ ਸਾਰਾ ਕੁਛ।
ਉਹ ਸਾਲਾ ਲੈ, ਮੈਂ ਮੈਂ ਦੇਖਿਆ ਨੀ, ਮੈਂ ਮੈਂ ਕਿਹਾ ਦੋ ਡੰਡੀਆਂ ਤੋੜੀਆਂ ਕਿ ਨਹੀਂ, ਤੂੰ ਲਿਆ ਉਹਦਾ ਹੀ।
ਹੂੰ। ਵਾਹ ਜੀ ਵਾਹ, ਅੱਜ ਕਰਾਤੀ ਗੱਲ ਵਾਈ ਐਸ, ਕੱਲ ਤੋਂ ਨਾ ਕਰਾ ਦੀ।
ਓ ਮਾਈ ਗॉड, ਅਸਤਰਮ ਅਬ क्या होगा?
ਅਬ ਕੁਛ ਨਹੀਂ ਹੋਣਾ ਗਾ, ਜੋ ਹੋਊਗਾ ਹੁਣ ਤੇ ਜੋ ਕਰਨਗੇ ਸੱਜਣ ਹੀ ਕਰਨਗੇ।
ਉਹ ਹੋ ਗਿਆ ਨਾ ਗ੍ਰੈਂਡ ਤਾਂ। ਕਿੱਦਾਂ ਨਹੀਂ ਹੈਗਾ ਡਾਇਲੌਗ ਜਿਹਾ, ਕਿੱਦਾਂ ਸੀ ਡਾਇਲੌਗ ਜਿਹਾ?
ਹੂੰ। ਇੱਕ ਤਾਂ ਸੱਜਣ ਬਹੁਤ ਸੋਹਣੇ ਨੇ, ਉੱਤੋਂ ਤੁਸੀਂ ਦੱਸ ਚੁੱਕੇ ਹੋ ਕਿ ਤੁਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹੋ ਨਾ।
ਹਾਂ, ਤੇ ਫਿਰ ਕੀ ਕਰ ਸਕਦੇ ਹਾਂ ਆਪਾਂ?
ਨਾ ਹੁਣ ਜੋ ਵੀ ਕਰਨਗੇ ਸੱਜਣ ਹੀ ਕਰਨਗੇ।
ਉਹਦਾ ਹਾਂ, ਆਹੋ, ਇਧਰ ਕਰ ਮੜਾ ਸੱਜਣਾ, ਸੱਜਣਾ ਨੂੰ ਕਰ ਮੜਾ।
ਹੁਣ ਤੁਸੀਂ ਕੁਛ ਨਹੀਂ ਕਰ ਸਕਦੇ। ਹੁਣ ਤੁਸੀਂ ਕੁਛ ਨਹੀਂ ਕਰ ਸਕਦੇ ਬਾਈ।
ਸੱਜਣ ਕਰ ਗਏ ਜੋ ਕਰਨਾ ਸੀ, ਸੱਜਣਾ ਨੇ ਦਿਲ ਤੇ ਤੀਰ ਮਾਰਿਆ, ਉਹਦੇ ਜਾ ਕੇ ਵੱਜਾ ਸੀ।
ਜਬ ਕਰ ਪਿੱਛੇ ਤੂੰ ਆਪਦੀ ਕਲਾਕਾਰੀ ਦਿਖਾਉਣ ਲੱਗ ਪੈਂਦਾ।
ਮੈਂ ਕਿਹਾ ਸੱਜਣਾ ਨੇ ਦਿਲ ਤੇ ਤੀਰ ਮਾਰਿਆ ਹੋਇਆ ਵਾ।
ਹੂੰ।
ਬਾਕੀ ਸੱਜਣਾ ਕੀ ਆ, ਵਲੌਗ ਦੇਖ ਲੈਣ ਕਦੇ, ਪਹੁੰਚ ਪਹੁੰਚ ਜਾਵੇ ਕਦੇ ਵਲੌਗ ਉਹਨਾਂ ਰਾਹੀਂ ਸੱਜਣਾ ਤੱਕ। ਸੱਜਣਾ ਤੁਹਾਨੂੰ ਬਹੁਤ ਮਿਸ ਕਰਦਾ ਮੈਂ ਸੱਜਣੋ।
ਸਾਡੇ ਸੱਜਣ ਤੇ ਅੰਬਰੋਂ ਪਾਰ ਨੇ।
ਅੱਛਾ, ਇਹ ਇਹਦੇ ਸੱਜਣ ਗਏ ਅਮਰੀਕਾ ਮੁਲਕ।
ਹੂੰ ਹੂੰ।
ਸੁਪਨਾ ਦੇ ਸੱਜਣ, ਸੁਪਨਾ ਦੇ ਸੱਜਣ
ਇਮੇਜਿਨਰੀ।
ਬਹੁਤ ਵਾਂਝੇ ਹੁੰਦੇ ਆ।
ਹੂੰ।
ਮਾੜਾ ਮਾੜਾ ਖਰਾਬ ਹੀ ਹੋਣਾ, ਕੀ ਫਾਇਦਾ ਜਿੰਨਾ ਖਾਓ ਉਤਨਾ ਲੱਗਦਾ।
ਉਹ ਤਾਂ ਠੀਕ ਆ ਗੱਲਬਾਤ ਤੇਰੀ।
ਮੰਮੀ ਲੂਣ ਭਾਈ ਵਿੱਚ ਆਪਣਾ ਖਾਇਆ ਬਾਅਦ
ਗੱਲਬਾਤ ਮੈਂ ਕਹਾ ਕਰਨ ਡਿਆ, ਆਪਦੀ ਐਸ ਜੀ ਕਰਾਉਣ ਡਿਆ।
ਯੈਸ ਤੋਂ ਕਰਵਾਉਂਦੇ ਆਟੇ ਜਿਹੜੀ ਬਣਾ ਇੱਕ ਵਾਰੀ ਵੀ
ਆਟੇ ਦੀ ਚਿੜੀ ਛੱਡ, ਤੂੰ ਆਟਾ ਦੱਸ ਕਿੰਨਾ ਤੇਰੇ ਕੋਲ ਆਇਆ।
ਆਟੇ ਦਾ ਕਾਈ ਬਣ ਗਿਆ।
ਆਟਾ ਪਰ ਮੈਂ ਵਧੀਆ ਬਣਾਇਆ ਭਾਈ।
ਆਵਾ ਤੋਂ ਐਕਸਪੀਰੀਅੰਸ ਵਾ।
ਇਹ ਤੇ ਕਲਾਕਾਰੀਆਂ ਵੀਰੇ।
ਬਾਕੀ ਤੇ ਮੈਂ ਸਨੈਪਚੈਟ ਤੇ ਐਡ ਕਰ ਲਓ, ਰੌਣਕ ਸਨੈਪਚੈਟ ਤੇ ਰੌਣਕਾਂ ਪੂਰੀਆਂ। ਇਹਦੀ ਮੈਂ ਸਟੋਰੀ ਪਾਈ ਸੀ ਸਨੈਪਚੈਟ ਤੇ ਇੱਕ।
ਮੇਰੀ
ਹਾਂ, ਉਹ ਮੰਮੀ ਨਾਲ ਨਹੀਂ ਕਰਦਾ ਸੀ ਕੀ ਕਰ ਬਾਥੂ
ਆ ਤੂੰ ਤੇਰਾ
ਆਤੂ ਕੋ ਸਾਹਿਬ। ਮੈਂ ਅੱਗੇ ਹਲੇ ਆਈਡੀ ਮੈਂਸ਼ਨ ਕਰਦਾ ਹਾਂ ਸਨੈਪਚੈਟ ਦੀ, ਇੰਸਟਾਗ੍ਰਾਮ ਦੀ, ਜਾ ਕੇ ਫੋਲੋ ਸਬਸਕ੍ਰਾਈਬ ਕਰੋ।
ਆਹ ਵੇਖੋ, ਇਹ ਬਾਈ ਸਿਰਫ ਆਟਾ ਨਹੀਂ ਆ ਵੀਰੇ, ਇਹ ਸਪੇਸਸ਼ਿਪ ਆ।
ਇਹ ਸਾਡੇ ਰਾਤ ਦਾ ਹੋਆ ਗੁਜ਼ਾਰਾ,
ਰਾਤ ਵਾਸਤੇ ਨਹੀਂ ਆ ਬਾਈ ਇਹ, ਮੈਂ ਸਾਰੇ ਟਾਈਮ ਵਾਸਤੇ ਇਕੱਠਾ ਹੀ ਕਰਨਾ ਕਰਦਾ।
ਸਾਰੇ ਮਹੀਨੇ ਦਾ ਗੁਜ਼ਾਰਾ। ਇਕੱਠਾ ਦਾ ਖਾਣਾ ਗੰਨਿਆ ਵੇਲਾ, ਇਕੱਠਾ ਵੇਲਾ ਗੁੰਨਿਆ।
ਚੈੱਕ ਕਰੋ,
ਵਾਹ ਸੰਜਨਾ ਸੰਜਨਾ ਸੱਜਣਾ
ਤੂੰ ਮੇਰਾ ਗਲਤ ਨਾਮ ਲੈਣਾ
ਸੰਜਨਾ ਕਹਿ ਹੋ ਗਿਆ, ਸੱਜਣਾ ਕਹਿੰਦਾ।
ਏਦਾਂ ਅੰਕਲ ਕਹਿੰਦਾ ਫਿਰ ਮੈਨੂੰ ਅੰਕਲ ਦਾ ਤੈਨੂੰ ਪਤਾ ਹੀ ਆ ਫਿਰ, ਤੈਨੂੰ ਨਹੀਂ ਪਤਾ। ਵਲੌਗ ਦੇਖਣਾ ਤੈਨੂੰ ਪਤਾ ਹੋਊਗਾ ਸ਼ਾਇਦ ਕਿਹੜਾ ਬੰਦਾ ਹੈ।
ਤੇ ਬਾਕੀ ਮੇਰਾ ਪ੍ਰੋਸੈਸ ਤਾਂ ਹੋ ਗਿਆ ਕੰਪਲੀਟ, ਤੂੰ ਹੀ ਭਾਈ ਹੋ ਗਿਆ ਤੁਹਾਡਾ।
ਚਲੋ ਜੀ, ਆਪਾਂ ਨਿਬੜ ਗਿਆ ਵਾ, ਹੁਣ ਆਪਾਂ ਸਿਰਫ ਇੱਥੇ ਆਟਾ ਛਾਣ ਕੇ ਥੋੜਾ ਜਿਹਾ ਨਾ ਧੂੜਾ, ਇਹਨੂੰ ਧੂੜਾ ਕਹਿੰਦੇ ਆ।
ਹੁਣ ਹੋਇਆ ਰੋਟੀ ਆ ਨਾਲ। ਨੈਕਸਟ ਨੈਕਸਟ ਉਹ ਲੱਗੀ ਕਿਹਨਾਂ ਉਹਨੂੰ ਉਹ ਭੈਣ ਚੋਦ ਦੀ ਬੰਦ ਹੋ ਗਿਆ। ਤੇ ਹੁਣ ਨੈਕਸਟ ਕੀ ਕਹਿੰਦੇ ਲੈਵਲ, ਨੈਕਸਟ ਲੈਵਲ ਹੁਣ ਕਰਨ ਲੱਗੇ ਨਾ,
ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ।
ਅਗਲਾ ਪ੍ਰੋਸੈਸ ਹੀ ਹੋਣ ਲੱਗਾ। ਤੇ ਆਪਣਾ ਕੰਮ ਹੋ ਗਿਆ ਓਕੇ ਰਿਪੋਰਟ, ਠੀਕ ਹੈ ਨਾ? ਬਾਕੀ ਚੈੱਕ ਕਰਨਾ ਇਹਨੇ ਖੋਲ ਯਾਰ, ਰੁਕ ਜਾ ਇਹਨੂੰ
ਉਹ ਕਾਹਦਾ ਹੁਣ ਤੇ ਜਾ ਕਰ ਅੰਦਰੋਂ ਤੁਹਾਨੂੰ ਪਿੰਦਾ ਰੰਗ ਲੈ ਕੇ ਆ ਫਿਰ। ਉਹ ਇੰਨੀਆਂ ਮਿਰਚਾਂ ਹੀ ਕਰਨੀਆਂ ਹੈਗੀਆਂ, ਥੋੜੀਆਂ ਕਰਦੇ ਯਾਰ।
ਯਾਰ।
ਨਾ ਵਿੱਚ ਦੀ ਕੁਛ ਨਹੀਂ, ਚਾਰ ਮਿਰਚਾਂ ਏ।
ਵਾਲ ਹੈ ਹੀ ਤੇ ਚਾਰ ਮਿਰਚਾਂ, ਪੈਂਤੀ ਸੌ ਮਿਰਚ ਪਾਤੀ ਵਿੱਚ।
ਪੈਂਤੀ ਸੌ ਤਾਂ ਗਿਣਤੀਆਂ ਗਿਣਤੀ ਤੈਨੂੰ ਸੌ ਤੋਂ ਉੱਪਰ ਸੌ ਹੋ ਗਈ, ਪੰਜਾਹ ਤੱਕ ਨਹੀਂ ਪਹੁੰਚਿਆ ਤੁਹਾਨੂੰ।
ਨਾ ਪਹੁੰਚਣਾ ਥੋੜਾ, ਆਪਾਂ ਗਿਣਤੀ ਸੁਣਾਉਣੀ ਆ ਕਿਹਨੂੰ।
ਚੱਲ ਸੁਣਾ ਦੇ, ਸੁਣਾ ਦੇ।
ਉਹ ਅੱਜ ਮੇਰਾ ਮੂਡ ਜਣਿਆ, ਅੱਜ ਸੰਡੇ ਆ,
ਸੰਡੇ ਆ।
ਆ ਛੁੱਟੀ ਹੁੰਦੀ ਆ ਐਤਵਾਰ ਟਿਊਸ਼ਨ ਤੇ।
ਚੱਲ ਫਿਰ ਏਦਾਂ ਕਰ, ਤਵਾ ਧੋ ਕੇ ਲਿਆ ਤੇ ਉਧਰੋਂ ਪਹਿਲਾਂ ਲੂਣ ਚੱਕ ਕੇ ਲਿਆ, ਉਹ ਵੀ ਚ ਪਾਉਣਾ ਆਪਾਂ, ਜੀਰਾ ਜੂਰਾ ਵੀ ਪਾਉਣਾ ਵਾ।
ਤੇ ਬਾਕੀ ਮੈਂ ਹੁਣ ਅੜੇ ਤੁਹਾਨੂੰ ਦੱਸਿਆ, ਮੈਂ ਆਰਡਰ ਜੇ ਸੁਣਾਏ ਆ ਦੋ, ਮੈਂ ਕਰਕੇ ਕੰਪਲੀਟ ਕਰਕੇ ਤੁਹਾਨੂੰ। ਲੈ ਬਈ ਮਿੱਤਰਾ, ਤੇ ਹੁਣ ਆਪਣਾ ਹੋ ਗਿਆ ਵਾ ਪ੍ਰੋਸੈਸ
ਸਟਾਰਟ ਸਟਾਰਟ ਤੇ ਹੋ ਗਿਆ, ਪਰ ਇਹਨੂੰ ਔਰ ਡੱਬਾ ਤੇ ਉਹਦੇ ਵਿੱਚ ਪੌਣਾ ਰੱਖ ਕੇ ਲਿਆ,
ਸਟਾਰਟ। ਹੁਣ ਮੈਂ ਕੀ ਕੀ ਕਰਾਂ
ਡੱਬੇ 'ਚ ਪੌਣਾ ਰੱਖ ਕੇ ਲੈ ਕੇ ਆਈ ਤੇ
ਤੇ ਕੈਮਰਾ ਕੌਣ ਫੜੂਗਾ?
ਕੈਮਰਾ ਬੁਲਾ ਲਾ ਸਰਪੰਚ ਨੂੰ। ਤੇ ਤੁਹਾਡੀ ਚੀਜ਼ ਪ੍ਰੋਸੈਸ ਖਰਾਬ ਹੋ ਗਿਆ ਤਾਂ ਚੱਲ ਧੋ ਕੇ ਲਿਆਉਣੇ ਨੂੰ।
ਸਰਪੰਚ ਮੈਂ ਕੀ ਕੀ ਕਰਾਂ?
ਤੂੰ ਕੁਛ ਨਾ ਕਰ ਯਾਰ, ਮੈਂ ਕਰਦਾ ਕੰਮ, ਤੂੰ
ਕੈਮਰਾ ਫੜ ਕੇ ਕਰਨਾ ਯਾਰ, ਕੈਮਰਾ ਫੜ ਕੇ ਖੜਨਾ ਪੈਂਦਾ ਯਾਰ, ਇੱਕ ਸੌਖੀ ਗੱਲ ਥੋੜ੍ਹਾ। ਕੈਮਰਾ ਫੜਨਾ ਪਤਾ ਕਿੰਨਾ ਔਖਾ ਵਾ। ਆ ਵੇਖ ਲਓ ਗਰਮੀ ਆ ਗਈ ਆ, ਕੈਮਰਾ ਫੜ ਕੇ ਗਰਮੀ ਆ ਗਈ।
ਹੁਣ ਇੱਕ ਚੜਚੜੇ ਕਰਾ ਦੇਣੀ ਆ।
ਕੀ ਕਹਿੰਦੇ ਨੇ
ਹੂੰ, ਕੁਛ ਨਹੀਂ ਕਰਾਇਆ ਉਹਨੇ ਤਾਂ।
ਨਾਲੇ ਕਾ ਚੜ ਚੜ ਕਰਾਉਣੀਆਂ ਨੇ।
ਲੈ
ਬਸ ਕਰ, ਗਈ ਥੱਪੀ ਜਾਣਾ ਵਾਲਾ ਚ
ਆਹ ਵੇਲਾ, ਤੈਨੂੰ ਮੈਂ ਕਿਹਾ ਸੀ ਨਾ ਮਿਰਚਾਂ ਥੋੜੀਆਂ, ਫੇਰ ਉਹੀ ਗੱਲ ਹੋ ਗਈ। ਤੂੰ
ਮੈਂ ਦੀ ਰੱਖਦੀ ਮੇਰੇ ਤਿੰਨ ਪਰੌਂਠਿਆਂ ਨੇ, ਸਮਝ ਲੱਗੀ?
ਮੈਨੂੰ ਲੱਗਦਾ ਤੁਹਾਨੂੰ ਲੂਣ ਜ਼ਿਆਦਾ ਹੋ ਜਾਣਾ ਜੁਗਾੜ ਬੱਤਾ ਜਿਹੜੇ ਹਿਸਾਬ ਨਾਲ।
ਤੂੰ ਲੂਣ ਜ਼ਿਆਦਾ ਹੀ ਪਾਇਆ ਵਾ,
ਪਰ ਕੱਲ ਭਾਈ ਐਸ ਬਾਨੀ ਮੈਨੂੰ ਇੰਨਾ ਪਤਾ ਵਾ।
ਪਰ ਮੇਰੇ ਲਈ ਉਹ ਲੂਣ ਵਾਲੀ ਲਾ ਲਈ ਇਕੱਲੇ।
ਮੈਨੂੰ ਲੱਗਦਾ ਛੋਟੀ ਹੋ ਗਈ ਆਪਣੀ ਰੋਟੀ।
ਹੈਂ?
ਛੋਟੀ ਹੋ ਗਈ ਰੋਟੀ। ਪੇੜਾ ਥੋੜਾ ਵੱਡਾ ਰੱਖੀਏ ਨਾ।
ਵੱਡਾ ਉਹ ਪੂਰੇ ਰੱਖ ਲਾ ਟਾਈਮ।
ਇੱਕੋ ਬਣਾ ਲਈਏ।
ਉਹੀ ਗੱਲ, ਪੀਜ਼ੇ ਵਾਂਗੂ।
ਮੈਂ ਚੱਕੀ ਭਰਾ।
ਪੀਜ਼ਾ।
ਤੂੰ ਕੁਛ ਵੀ ਨਹੀਂ ਕੀਤਾ, ਬਣਾ ਦਿੰਦਾ ਖੜਾ ਕੇ ਗੱਲਾਂ ਮਾਰੀ ਜਾਂਦਾ।
ਅੱਗੇ ਆ ਗਈ, ਆ ਗਈ ਕੀਤਾ, ਆ ਗਈ ਕੀਤਾ।
ਹੈਂ? ਇਹ ਕੰਮ ਆ ਕੋਈ?
ਨਾ, ਮਿਰਚਾਂ ਧੋ ਕੇ ਲਿਆ ਦੋ ਵਾਰੀ।
ਹਾਂ।
ਆ ਗਈ ਤੋ ਤਵਾ ਧੋ ਕੇ ਲਿਆ।
ਬਸ। ਹਾਂ।
ਨਾ ਹਾਂ ਗਈ ਸਾਲਾ ਵਲੌਗ ਬਣਾਉਣਾ ਸੌਖੀ ਗੱਲ ਆ? ਕੈਮਰਾ ਫੜ ਖੜਨਾ ਪੈਂਦਾ, ਬਾਹਾਂ ਆਕੜ ਜਾਂਦੀਆਂ।
ਚੱਲ ਪਿਆ ਲੂਣ ਵੀ ਰੱਖਿਆ ਵਾਪਸ ਜਿੱਥੋਂ ਚੱਕਿਆ ਜਿੱਥੋਂ ਲਿਆਂਦਾ ਉੱਥੇ ਰੱਖਿਆ,
ਨਾ ਬਾ ਆਇਆ ਮੈਂ ਕਿਹਾ ਮੇਰੇ ਪਰੌਂਠੇ ਪਰੌਂਠੇ ਚ ਪਾਏਗਾ।
ਜਿੱਥੋਂ ਲਿਆਂਦਾ ਉੱਥੇ ਹੀ ਰੱਖਿਆ।
ਰੱਖਿਆ ਉਹਨਾਂ ਫੇਰ ਜੇ ਲੱਥ ਗਿਆ ਰੋਟੀ ਪਾਣੀ। ਤੇਰੀ ਬਣਾਉਂਦੀ ਆ ਵੀਡੀਓ ਇੱਕ ਫੇਰ ਰੀਲ।
ਉਹ ਤੇਰੀ ਮਰਜ਼ੀ।
ਹੁਣ ਮੈਂ ਅੰਕੁਸ਼ ਦੀ ਵੀਡੀਓ ਦੇਖਦਾ ਸੀਗਾ, ਉਹ ਵੱਡਾ ਕੀ ਡੱਬੇ ਵੰਡਣ ਗਿਆ ਸੀਗਾ, ਤੇ ਮੈਂ ਕਿਹਾ ਮੈਂ ਵੀ ਸੰਜੂ ਤੇਰੇ ਵਿਆਹ ਤੇ ਡੱਬੇ ਵੰਡਣੇ ਆ। ਕਹਿੰਦਾ ਕਿਹੜੇ? ਮੈਂ ਕਿਹਾ ਰੋਟੀ ਵਾਲੇ। ਕਹਿੰਦਾ ਕਿਉਂ? ਮੈਂ ਕਿਹਾ ਇਹਨੇ ਕਿਹੜਾ ਘਰੋਂ ਲੈ ਕੇ ਆਇਆ ਆਪਦੀ ਆਪਦੀ ਖਰਚਾ ਬਈ ਆਪਦਾ ਆਪਦਾ ਕਰਕੇ ਆਉਣਾ, ਠੀਕ ਆ। ਅਸੀਂ ਸਦਾ ਨਾਲ ਕੱਲਾ ਵਿਆਹ ਦੇ ਖਵਾਉਣ ਬਣਾਉਣ ਦੀ ਗਾਰੰਟੀ ਸਾਡੀ ਨਹੀਂ ਕੋਈ।
ਕਿਉਂ ਸਾਲਿਆ ਭੁੱਖਿਆ ਨੰਗਿਆਂ ਦਾ ਵਿਆਹ ਹੋਣਾ?
ਮੈਂ ਬਈ ਅਸੀਂ ਤੇ ਹੋਣਾ ਕੱਲਾ ਵਿਆਹ, ਖਵਾਉਣ ਦੀ ਗੱਲ ਥੋੜ੍ਹਾ ਹੋਈ ਵਿੱਚ। ਕੱਲਾ ਕਾਰਡ ਤੇ ਲਿਖਿਆ ਵੀ ਖਵਾਉਣਾ ਵੀ ਆ ਕੁਛ ਤੇ ਫੇਰ ਬੰਦਾ ਗੱਲ
ਕਾਰਡ ਸਾਲਾ ਕਾਰਡ ਵੰਡਤਾ ਤੂੰ ਲਿਖਿਆ ਦੀ ਗੱਲ ਪਹਿਲਾਂ ਕਰਨ ਦੇ ਉਹਨਾਂ ਨੇ ਪਹਿਲਾਂ ਲੈਣਾ ਹੀ ਨਹੀਂ ਕਾਰਡ ਤੇਰੇ ਕੋਲ, ਤੇ ਲਿਖਾਣਾ ਹੱਥ ਨਾਲ ਉਹਨਾਂ ਨੇ।
ਨਹੀਂ ਕਾਰਡ ਦੇਣਾ ਆਪਾਂ ਵਧੀਆ ਓਕੇ ਰਿਪੋਰਟ ਵਿਆਹ ਕਰਨਾ ਭਰਾ ਦਾ, ਬਾਹਰ ਕਿਹੜਾ ਬਾਰ ਬਾਰ ਹੁੰਦੇ। ਬਾਕੀ ਇਹਦੀ ਹਿੰਮਤ ਵਾ। ਕਿਹੜਾ ਮਲਿਕ ਬਣਨਾ ਇਹਨੇ? ਇਹਨੇ ਕਿਹੜਾ ਮਲਕ?
ਅਰਮਾਨ ਮਲਿਕ।
ਅਰਮਾਨ ਮਲਿਕ ਬਣਨਾ। ਬਾਕੀ ਇਹਦੀ ਹਿੰਮਤ ਵਾ। ਵਿਆਹ ਕਿੰਨੇ ਕਰਾ ਸਕਦਾ ਇਹ, ਲੱਤਾਂ ਬਾਹਰ ਜਾਂਦੀਆਂ ਕਿੰਨੀਆਂ ਇਹਦੀਆਂ। ਹਾਂ ਆਪਣੇ ਵਾਲਿਆਂ ਦੇ ਭੈਣ ਚੈੱਕ ਕਰਾ ਕੇ ਜਾਇਆ ਕਰ ਜਾਂਦੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਗਾਇਸ,
ਉਹ ਸਟਾਰ ਬੰਦੇ ਆ ਯਾਰ, ਜਿੰਨਾ ਮਰਜ਼ੀ ਕਰਾਈ ਜਾਣ।
ਸਟਾਰ ਬੰਦੇ ਆ, ਤੁਹਾਨੂੰ ਪਤਾ ਹੀ ਆ ਜਿੰਨੇ ਮਰਜ਼ੀ ਕਹਿਣ। ਅਸੀਂ ਗਰੀਬ ਬੰਦੇ, ਆਟਾ ਨਾਲ ਰੋਟੀ ਖਾਈਦੀ ਆ।
ਆਟਾ ਗੁੰਨ ਕੇ ਰੋਟੀ ਖਾਣੀ ਆ
ਆਹ ਉਹ ਸਾਡਾ ਤਾਂ ਚਕਲਾ ਵੀ ਖੜਕਣ ਦਿਆ, ਉਹ ਵੀ ਕਹਿੰਦਾ ਬੱਸ ਕਰ, ਉਹ ਵੀ ਕਹਿੰਦਾ ਬੱਸ ਕਰ, ਹਟਦਾ ਹੀ ਨਹੀਂ ਖਾਣ ਨੂੰ ਅੱਗੇ ਪਿਆ ਵਾ।
ਅਗਲਾ ਚਗਲਾ ਵੀ ਕਹਿੰਦਾ ਬਸ ਕਰ ਬਸ ਕਰ।
ਕਿੰਨੇ ਹੋ ਗਏ? ਬਸ ਬਹੁਤ ਹੋ ਗਏ ਪਰੌਂਠੇ ਤੇ।
ਦੋ ਤੇਰੇ ਤਿੰਨ ਮੇਰੇ, ਸਾਈਜ਼ ਦੇ ਹਿਸਾਬ ਨਾਲ।
ਮੈਂ ਚੈੱਕ ਕਰ ਲਾ, ਮੈਂ ਦੋ ਖਾਣੇ ਆ, ਉਹਨੇ ਚੈੱਕ ਕਰ ਲਿਆ ਤਿੰਨ ਖਾਣੇ ਆ।
ਨਹੀਂ ਤਿੰਨ ਦੋ ਦੋ ਵੀ ਭਾਰੇ ਭਾਰੇ ਬਣਾ ਦਿੱਤੇ ਨਾ ਮੇਰੇ ਤਿੰਨ ਹੀ।
ਨਹੀਂ ਵਧੀਆ ਨਹੀਂ, ਆਪਾਂ ਯਾਰ ਡਾਈਟ ਤੇ ਆ, ਪਰੌਂਠੇ ਖਾਣੇ ਆ। ਨਹੀਂ ਯਾਰ ਪਤਾ ਹੀ ਚੱਕਰ ਕੀ ਆ, ਤੇ ਦੋ ਖਾਣੇ ਪੈਂਦੇ ਆਪਾਂ।
ਨਹੀਂ ਪਤਾ ਭਾਈ ਦੱਸੋ। ਇਹੀ ਚੱਕਰ ਵਾ।
ਗਰਮੀ ਆ, ਜਾ ਕੇ ਉੱਧਰ ਕਮਰੇ 'ਚ ਬੰਨਾ ਸਟੈਂਡ ਦਾ ਪੱਖਾ ਲਾ ਕੇ ਦੂਜੇ ਨੂੰ। ਯਾਰ ਗਰੀਬ ਬੰਦੇ ਤੁਹਾਨੂੰ ਪਤਾ ਹੀ ਆ, ਬਾਕੀ ਆ ਦੱਸ ਦੱਸਿਆ ਹੀ ਆ ਬਾਕੀ ਸਾਰਾ ਕੁਛ।
ਮੈਨੂੰ ਲੱਗਿਆ ਏਸੀ ਕਹੂੰਗਾ ਸਾਲਿਆ।
ਬਾਕੀ ਦੀ ਸਮਝਦਾਰ ਆ ਯਾਰ ਆਪਣੇ।
ਆਟਾ ਗੁੰਨ ਕੇ।
ਓਕੇ।
ਤੈਨੂੰ ਨਾ ਗਾਣਾ ਤੇ
ਤੇ ਬਾਕੀ ਆਪਣਾ ਫਾਈਨਲੀ ਲਾਸਟ ਪਰੌਂਠਾ ਸੀਗਾ ਇਹ, ਤੇ ਖਲਾਰਾ ਵੱਲੋਂ ਕਿੱਦਾਂ ਪਾਤਾ ਇਹਨੇ।
ਇਹਨੂੰ ਵੀ ਕੋਈ ਬੇਇੱਜ਼ਤੀ ਕਰਾਈ ਜਾਂ ਨਹੀਂ? ਉਹ ਇੰਨਾ ਕੀ ਬਣਾ ਸੀਗਾ।
ਹੈਂ, ਦਹੀਂ ਦੀ ਹੈਗਾ ਵਿੱਚ ਰੋਟੀ ਪਾਣੀ ਖਾਣ ਨੂੰ। ਵਾਹ ਜੀ ਵਾਹ। ਮੈਂ ਭਾਈ ਘਰ ਦੀਆਂ ਚਾਹੀਦੀਆਂ don't Ki
like fast food outside ਹੈ, ਡੱਬਾ ਬੰਦ ਸਮਾਨ, don't like ਡੱਬਾ ਬੰਦ।
ਡੱਬਾ, ਬਾਕੀ ਦੀ ਸਮਝ ਸਕਦੇ ਆ। ਆਏ ਸੜ ਗਿਆ ਹੱਥ।
ਕੰਮ ਓਕੇ ਬਣਿਆ ਪੂਰਾ ਆਪਣਾ ਜੁਗਾੜਾ, ਪਰ ਮੇਰੇ ਨਾਲ ਬਣਾਉਣਾ ਤਾਂ ਸਿੱਧੇ ਹੁੰਦੇ ਤਾਂ ਪਾਪੜਾਂ ਨੂੰ ਨਾ।
ਤੂੰ ਆਪ ਸਿੱਧਾ ਚੈੱਕ ਕਰ,
ਮੈਂ ਨਹੀਂ ਦਸ ਰੁਪਈਆ ਵਾਲਾ ਪਾਪੜ
ਤੂੰ ਤਾਂ ਰੜਿਆ ਲੱਗਦਾ ਮਨ ਕਰਾਂ, ਹੁਣੇ ਰੜ ਗਿਆ ਖੜਾ ਖੜਾ।
ਵੀਰੇ ਵਾਈ ਦੇ ਹੀ ਨੇ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਲਾਈਟਿੰਗ ਥੋੜੀ ਜਿਹੀ ਇਸ਼ੂ ਆ, ਮਤਲਬ ਕਿ ਤੁਸੀਂ ਐਡਜਸਟਮੈਂਟ ਕਰ ਲਿਆ ਥੋੜਾ ਜਿਹਾ। ਤੇ ਹੁਣ ਨਹਾਈ ਨਹਾਈ ਕਰਕੇ ਤੇ ਬਾਅਦ ਚ ਦੇਖਦੇ ਰੋਟੀ ਪਾਣੀ ਖਾਂਦੇ ਆ। ਤੁਹਾਨੂੰ ਮੈਂ ਰਿਵਿਊ ਦਿੰਦਾ ਕੀ ਜਾਂਦਾ, ਰਿਵਿਊ ਦੇਣ ਲੱਗਾ ਵਾਂ। ਤੇ ਭਾਈ ਸਾਹਮਣੇ ਆਓ ਮਾੜਾ ਜਿਹਾ, ਸਾਨੂੰ ਵੋਟ ਦੇਣਾ ਵਾ। ਭੈਣ ਦੀ ਆ ਰੋਟੀ ਕਿੰਨੀ ਮੋਟੀ ਮੋਟੀ ਚੈੱਕ ਕਰ। ਇੰਨਾ ਮੋਟਾ ਸਾ ਨਾਨ ਵੀ ਨਹੀਂ ਹੁੰਦਾ ਇੰਨਾ ਸਾਡਾ ਤਾਂ ਪੁਰਾਣਾ ਲਾਤਾ ਵਾ ਨਾਨ।
ਕੀ ਹੁੰਦਾ? ਅੱਛਾ, ਮੈਂ ਕਿਹਾ ਥੋੜ੍ਹਾ ਹੀ ਸਰ ਜੂਗਾ। ਹੂੰ
ਦੂਜੀ ਬਗੀ ਲੱਗਦਾ।
ਪਹਿਲੀ ਸਮਝ ਲੱਗੀ
ਹੂੰ
ਬੜਾ ਸਵਾਦ ਸਵਾਦ ਚ ਰੋਟੀ ਮੁੱਖ ਖਾ ਤੇਰੀ।
ਫੇਰ ਹੀ ਕਹਿਣਾ ਰੱਬਾ ਜਾਂ ਨਾਨ ਕੱਢ ਲਾ ਜਾਂ ਜਾਨ ਕੱਢ ਲਾ। ਹੂੰ ਨਹੀਂ ਭਾਈ ਨਹੀਂ ਪਾਸ ਆ।
ਫੇਰ ਤੇ ਕਦੇ ਮਾਰਦੇ ਇਰਫਾਨ ਹੋਏ ਨਹੀਂ ਆਪਾਂ।
ਹੂੰ ਉਦਾਂ ਵੀ ਉਦਾਂ ਵੀ।
ਗੱਲ ਬਾਈ ਐਸਾ ਤਾਂ ਹੀ ਕੱਪੜੇ ਪ੍ਰੈਸ ਆ।
ਹੂੰ ਤੇ ਗਾਇਸ ਇਹ ਸੀ ਆਪਣਾ ਛੋਟਾ ਜਿਹਾ ਵਲੌਗ। ਉਮੀਦ ਕਰਦਾ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ।
ਤੂੰ ਇਹ ਦੱਸ ਲੂਣ ਮਿਰਚ ਕਿੱਦਾਂ ਪਿਆ? ਮਿਰਚਾਂ ਵਿੱਚ ਲੂਣ,
ਉਹਨੂੰ ਮੈਂ ਓਕੇ ਸੀਗਾ ਯਾਰ, ਓਕੇ ਹੀ ਆ ਪੂਰੀ। ਤੇ ਜਿਹੜੇ ਮੈਂ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਮੇਰਾ ਭਰਾ ਔਨ ਕਰਕੇ ਰੱਖਿਓ। ਤੇ ਵਲੌਗ ਹੁਣ ਕੜਾ ਕੜਾ ਪਾਉਂਦੇ ਰਹਿਣੇ ਆ।
ਕਿਉਂਕਿ ਵਲੌਗ ਦੇਖਦੇ ਰਹਿਣਗੇ।
ਤੇ ਲਵ you guys.